Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਨਾਲ। ਇਸ ਟਾਈਮ ਅਸੀਂ ਖੜੇ ਹਾਂ ਘੱਗਾ ਨਗਰ ਪੰਚਾਇਤ ਦੇ ਵਿੱਚ, ਜਿੱਥੇ ਕਿ ਅੱਜ ਸਾਰੇ ਐਮਸੀ ਸਾਹਿਬਾਨ 13 ਵਾਰਡਾਂ ਦੇ ਇਕੱਠੇ ਹੋਏ ਹੋਏ ਨੇ। ਸੋ ਅੱਜ ਕਹਿੰਦੇ ਮੇਨ ਮੌਕੇ ਤੇ 15 ਅਗਸਤ ਵਾਲੇ ਦਿਨ ਇੱਥੇ ਝੰਡਾ ਲਹਿਰਾਇਆ ਗਿਆ, ਜੋ ਸੁਤੰਤਰਤਾ ਦਿਵਸ ਇੱਥੇ ਮਨਾਇਆ ਗਿਆ ਹੈ। ਇਸ ਸੁਤੰਤਰਤਾ ਦਿਵਸ ਦੇ ਮੌਕੇ ਤੇ ਇੱਥੇ ਘੱਗਾ ਪੰਚਾਇਤ ਵੱਲੋਂ ਜੋ ਆਪਾਂ ਕਹਿ ਦਈਏ, ਮੈਂ ਤਸਵੀਰਾਂ ਤੁਹਾਨੂੰ ਇਸ ਟਾਈਮ ਦੇ ਦਿਖਾਵਾਂਗੀ ਕਿ ਘੱਗਾ ਪੰਚਾਇਤ ਵੱਲੋਂ ਜੋ ਬੱਚਿਆਂ ਨੂੰ ਜੋ ਕਾਪੀਆਂ ਇੱਥੇ ਵੰਡੀਆਂ ਗਈਆਂ ਨੇ। ਸੋ ਆਪਾਂ ਜੋ ਇੱਥੇ ਦੇ ਪ੍ਰਧਾਨ ਨੇ ਮਿੱਠੂ ਸਿੰਘ ਜੀ, ਸ਼ਹਿਰੀ ਪ੍ਰਧਾਨ ਨੰਦ ਲਾਲ ਸ਼ਰਮਾ ਜੀ, ਹੋਰ ਵੀ ਐਮਸੀ ਸਾਹਿਬਾਨ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਤੁਸੀਂ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਮੈਂ ਸਾਰੀ ਜਾਣਕਾਰੀ ਸਾਂਝੀਆਂ ਕਰ ਸਕਾਂ। ਆਪਣੇ ਨਗਰ ਕੌਂਸਲਰ ਦੇ ਪ੍ਰਧਾਨ ਮਿੱਠੂ ਸਿੰਘ ਵੀ ਮੌਜੂਦ ਨੇ, ਜਿਨ੍ਹਾਂ ਨੇ ਅੱਜ ਜੋ ਝੰਡੇ ਦੀ ਰਸਮ ਜੋ ਪੂਰੀ ਤਹਿ ਦਿਲੋਂ ਨਿਭਾਈ ਹੈ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ। ਪਹਿਲਾਂ ਤੁਹਾਨੂੰ ਮੁਬਾਰਕਾਂ ਜੀ।
ਧੰਨਵਾਦ ਜੀ।
ਕੀ ਕਹਿਣਾ ਚਾਹੋਗੇ ਅੱਜ?
ਅੱਜ ਦੇ ਆਜ਼ਾਦੀ ਦਿਵਸ ਦੇ ਦਿਹਾੜੇ ਤੇ ਮੈਂ ਨਗਰ ਪੰਚਾਇਤ ਘੱਗਾ ਦੇ ਪ੍ਰਧਾਨ ਮਿੱਠੂ ਸਿੰਘ ਤੇ ਮੇਰੇ ਵੱਲੋਂ ਤੇ ਮੇਰੀ ਟੀਮ ਵੱਲੋਂ, ਮੇਰੇ ਕੌਂਸਲਰਾਂ ਵੱਲੋਂ ਲੱਖ ਲੱਖ ਵਧਾਈਆਂ ਜੀ।
ਟਾਈਮ ਸ਼ਹਿਰੀ ਪ੍ਰਧਾਨ ਜੀ ਨੰਦ ਲਾਲ ਸ਼ਰਮਾ ਵੀ ਮੌਜੂਦ ਨੇ, ਜਿੱਥੇ ਅੱਜ ਮੌਕੇ ਤੇ 15 ਅਗਸਤ ਵਾਲੇ ਦਿਨ ਆਪਾਂ ਕਹਿ ਦਈਏ ਜਿੱਥੇ ਆਜ਼ਾਦੀ ਦਾ ਦਿਵਸ ਮਨਾਇਆ ਜਾਂਦਾ ਹੈ ਪੂਰੇ ਭਾਰਤ ਵਰਸ਼ ਦੇ ਵਿੱਚ, ਅੱਜ ਘੱਗੇ ਦੇ ਵਿੱਚ ਵੀ ਆਜ਼ਾਦੀ ਦਿਵਸ ਜੋ ਮਨਾਇਆ ਗਿਆ ਹੈ, ਝੰਡੇ ਦੀ ਰਸਮ ਜੋ ਇਹਨਾਂ ਨੇ ਕੀਤੀ ਗਈ ਹੈ। ਸੋ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ।
ਹਾਂ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਅੱਜ ਦੇ ਦਿਨ ਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਅੱਜ 15 ਅਗਸਤ ਆਜ਼ਾਦੀ ਦਿਵਸ, 79ਵਾਂ ਆਜ਼ਾਦੀ ਦਿਵਸ ਦੀਆਂ ਪੂਰੇ ਦੇਸ਼ ਵਾਸੀਆਂ ਨੂੰ ਸਾਡੇ ਵੱਲੋਂ, ਨਗਰ ਪੰਚਾਇਤ ਘੱਗਾ ਵੱਲੋਂ ਆਜ਼ਾਦੀ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਇਹ ਆਜ਼ਾਦੀ ਸਾਨੂੰ ਕੋਈ ਇੰਨੀ ਸੌਖੀ ਨਹੀਂ ਮਿਲੀ ਸੀ ਜਿੰਨੀ ਕਿ ਅਸੀਂ ਸਮਝਦੇ ਹਾਂ, ਕਿਉਂਕਿ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਇਸ ਆਜ਼ਾਦੀ ਦਾ ਜਾਂ ਅੰਗਰੇਜ਼ਾਂ ਦੀ ਗੁਲਾਮੀ ਦਾ ਜੋ ਸੰਤਾਪ ਹੰਢਾਇਆ ਸੀ, ਸਾਡੇ ਸ਼ਹੀਦ, ਸ਼ਹੀਦ ਭਗਤ ਸਿੰਘ ਜੀ, ਰਾਜਗੁਰੂ ਸੁਖਦੇਵ, ਸੁਭਾਸ਼ ਚੰਦਰ ਬੋਸ ਜੀ ਤੇ ਹੋਰ ਜਿਹੜੇ ਸਾਡੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ, ਉਹਨਾਂ ਨੂੰ ਪਤਾ ਹੈ ਜਾਂ ਦੇਖਿਆ ਜਿਨ੍ਹਾਂ ਨੇ ਆਜ਼ਾਦੀ ਦਾ ਜੋ ਗੁਲਾਮੀ ਦਾ ਸੰਤਾਪ ਸੀ। ਅਸੀਂ ਕਾਗਜ਼ੀ ਤੌਰ ਤੇ ਤਾਂ ਆਜ਼ਾਦ 15 ਅਗਸਤ 1947 ਨੂੰ ਸਾਡਾ ਦੇਸ਼ ਆਜ਼ਾਦ ਹੋ ਗਿਆ ਸੀ, ਪਰ ਉਹਨਾਂ ਅੰਗਰੇਜ਼ਾਂ ਤੋਂ ਅਸੀਂ ਆਜ਼ਾਦ ਹੋ ਗਏ, ਪਰ ਅਸੀਂ ਫਸ ਗਏ ਚਿੱਟੇ ਤੇ ਨੀਲਿਆਂ ਦੇ ਵਿੱਚ, ਜਿਨ੍ਹਾਂ ਨੇ ਸਾਨੂੰ 70-72 ਸਾਲ ਆਪਣੇ ਚੁੰਗਲ ਦੇ ਵਿੱਚ ਫਸਾ ਕੇ ਰੱਖਿਆ ਤੇ ਰਾਜਨੀਤੀ ਕੀਤੀ ਤੇ ਵੋਟਾਂ ਲਈ ਸਾਡੇ ਪੰਜਾਬੀਆਂ ਦਾ, ਸਾਡੇ ਦੇਸ਼ ਵਾਸੀਆਂ ਦਾ ਇਸਤੇਮਾਲ ਕੀਤਾ। ਉਹਨਾਂ ਨੇ ਜੋ ਸਾਡੇ ਸ਼ਹੀਦਾਂ ਦੇ ਸੁਪਨੇ ਸੀ ਕਿ ਸਾਡੇ ਆਉਣ ਵਾਲੇ ਜੋ ਭਵਿੱਖ ਹੈ ਸਾਡੇ ਦੇਸ਼ ਦਾ, ਉਹਨਾਂ ਨੂੰ ਵਧੀਆ ਸਿਹਤ ਸਹੂਲਤਾਂ ਦਿੱਤੀਆਂ ਜਾਣ, ਉਹਨਾਂ ਨੂੰ ਵਧੀਆ ਸਿੱਖਿਆ ਸਹੂਲਤਾਂ ਦਿੱਤੀਆਂ ਜਾਣ, ਉਹਨਾਂ ਨੂੰ ਜੋ ਰੁਜ਼ਗਾਰ ਮੁਹੱਈਆ ਕਰਵਾਇਆ ਜਾਵੇ, ਪਰ ਨਹੀਂ, ਮੌਕੇ ਦੀਆਂ ਸਰਕਾਰਾਂ ਨੇ ਆਪਣੇ ਫਾਇਦੇ ਲਈ ਆਪਣੀ ਰਾਜਨੀਤੀ ਕਰਦਿਆਂ ਸਾਨੂੰ ਆਪਣਾ ਗੁਲਾਮ ਬਣਾ ਕੇ ਰੱਖਿਆ ਤੇ ਉਹਨਾਂ ਨੇ ਸਾਨੂੰ ਨਾ ਤਾਂ ਵਧੀਆ ਸਿਹਤ ਸਹੂਲਤਾਂ ਦਿੱਤੀਆਂ, ਨਾ ਹੀ ਸਾਨੂੰ ਸਿੱਖਿਆ ਸਹੂਲਤਾਂ ਦਿੱਤੀਆਂ, ਨਾ ਹੀ ਕੋਈ ਰੁਜ਼ਗਾਰ ਸਾਡੇ ਨੌਜਵਾਨਾਂ ਨੂੰ ਦਿੱਤੇ ਤੇ ਉਹ ਆਪਣੇ ਰਸਤੇ ਤੋਂ ਭਟਕ ਗਏ ਤੇ ਸਾਡੇ ਸ਼ਹੀਦਾਂ ਦੇ ਸੁਪਨਿਆਂ ਨੂੰ ਭੁੱਲ ਗਏ। ਵਾਰੀ ਆਈ ਪੰਜਾਬ ਦੇ ਉਸ ਪੁੱਤਰ ਦੀ, ਉਸ ਸਪੂਤ ਦੀ, ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ। ਉਹਨਾਂ ਨੇ ਇੱਕ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਨੂੰ, ਜੋ ਸ਼ਹੀਦਾਂ ਦਾ ਸੁਪਨਾ ਸੀ ਰੰਗਲਾ ਪੰਜਾਬ, ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਇਸੇ ਤਰ੍ਹਾਂ ਅੱਜ ਆਜ਼ਾਦੀ ਦਿਵਸ ਤੇ ਸਾਡੇ ਨਗਰ ਪੰਚਾਇਤ ਘੱਗਾ ਦੇ ਪ੍ਰਧਾਨ ਮਿੱਠੂ ਸਿੰਘ ਜੀ, ਸਾਡੇ ਸੀਨੀਅਰ ਵਾਈਸ ਪ੍ਰਧਾਨ ਸ਼ਕਤੀ ਗੋਇਲ ਜੀ, ਸਾਡੇ ਜੱਸ ਜੀ ਤੇ ਸਾਡੇ ਕੌਂਸਲਰ ਹਰਪਾਲ ਸਿੰਘ ਲਾਡੀ ਜੀ ਤੇ ਸਾਡੇ ਹੋਰ ਵੀ ਭਰਾ ਅਮਨ ਜੀ, ਲੱਕੀ ਸਿੱਧੂ ਜੀ, ਇਹਨਾਂ ਨੇ ਸਾਰਿਆਂ ਨੇ ਰਲ ਕੇ, ਡਾਕਟਰ ਹਰਪਾਲ ਕੌਰ ਜੀ, ਪੂਰੀ ਟੀਮ ਨੇ ਰਲ ਕੇ ਅੱਜ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹੋਏ 15 ਅਗਸਤ ਦੇ ਦਿਨ ਆਪਣਾ ਜੋ ਤਿਰੰਗਾ ਲਹਿਰਾ ਕੇ ਉਹਨਾਂ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਦਿੱਤੀ ਹੈ। ਸੋ ਮੈਂ ਇੱਕ ਵਾਰੀ ਫੇਰ ਬੇਨਤੀ ਕਰਾਂਗਾ ਸਾਡੀ ਟੀਮ ਨੂੰ ਕਿ ਅਸੀਂ ਇੱਕ ਪ੍ਰਣ ਲੈ ਕੇ ਜਾਈਏ ਕਿ ਅਸੀਂ ਨਾ ਭੁੱਲੀਏ ਸਾਡੇ ਸ਼ਹੀਦਾਂ ਦੀ ਸ਼ਹਾਦਤ ਨੂੰ, ਅਸੀਂ ਉਹਨਾਂ ਦਾ ਜੋ ਸੁਪਨਾ ਸੀ ਰੰਗਲਾ ਪੰਜਾਬ ਬਣਾਉਣ ਦਾ, ਅਸੀਂ ਦੱਬੇ ਕੁਚਲੇ ਲੋਕਾਂ ਦਾ ਸਹਾਰਾ ਬਣੀਏ, ਨਾ ਕਿ ਅਸੀਂ ਆਪਣੀ ਤਾਕਤ ਦਾ ਇਸਤੇਮਾਲ ਕਰਕੇ ਕਿਸੇ ਨਿਹੱਥੇ ਜਾਂ ਕਿਸੇ ਬੇਸਹਾਰਾ ਦਾ ਨਾਲ ਧੱਕਾ ਕਰੀਏ। ਅਸੀਂ ਇੱਕ ਸੁਪਨਾ ਹੈ ਜੋ ਸਾਡੇ ਸ਼ਹੀਦਾਂ ਦਾ, ਉਸ ਨੂੰ ਪੂਰਾ ਕਰੀਏ। ਰੰਗਲਾ ਪੰਜਾਬ, ਰੰਗਲਾ ਪੰਜਾਬ। ਬੰਦੇ ਮਾਤਰਮ, ਜੈ ਹਿੰਦ, ਭਾਰਤ ਮਾਤਾ ਦੀ ਜੈ।
79ਵੇਂ ਦਾ ਆਜ਼ਾਦੀ ਦਿਵਸ ਤੇ ਅੱਜ ਅਸੀਂ ਘੱਗਾ ਵਿੱਚ ਨਗਰ ਪੰਚਾਇਤ ਦੇ ਵਿੱਚ ਮਿੱਠੂ ਪ੍ਰਧਾਨ ਦੀ ਅਗਵਾਈ ਵਿੱਚ ਸਾਰੇ ਐਮਸੀਆਂ ਰਲ ਕੇ ਅੱਜ ਇਹ ਦਿਹਾੜਾ ਮਨਾਇਆ ਹੈ। ਅਸੀਂ ਸਾਰੇ ਵਾਸੀਆਂ ਨੂੰ ਕਹਿੰਦੇ ਹਾਂ, ਇਹ ਦਿਹਾੜਾ ਇੱਕ ਜਿਵੇਂ ਆਪਾਂ ਹੋਰ ਤਿਉਹਾਰ ਮਨਾਉਂਦੇ ਹਾਂ, ਇਹਨੂੰ ਵੀ ਘਰ ਘਰ ਮਨਾਇਆ ਕਰੋ, ਕਿਉਂਕਿ ਇਹ ਬਹੁਤ ਸੌਖੀ ਨਹੀਂ ਮਿਲੀ ਹੈਗੀ ਆਪਾਂ ਨੂੰ। ਬਹੁਤ ਇਹਦੇ ਵਾਸਤੇ ਆਪਣੇ ਸੰਤਾਪ ਹੰਢਾਏ ਨੇ ਆਪਣੇ ਬਜ਼ੁਰਗਾਂ ਨੇ, ਤਾਂ ਕਿ ਇਹ ਆਪਾਂ ਸਾਰੇ ਘਰ ਘਰ ਆਪਣੇ ਬੱਚਿਆਂ ਨੂੰ ਇਸ ਚੀਜ਼ ਦੀ ਜਾਣੂ ਕਰਾਈਏ ਵੀ ਆਪਾਂ ਨੂੰ ਇਹ ਆਜ਼ਾਦੀ ਕਿਵੇਂ ਮਿਲੀ ਹੈ। ਅਸੀਂ ਸਾਰੇ ਨਗਰ ਵਾਸੀਆਂ ਨੂੰ, ਸਾਰੇ ਘੱਗੇ ਦੇ ਆਪਣੇ ਵਾਸੀਆਂ ਨੂੰ ਅਸੀਂ ਇਸ ਚੀਜ਼ ਦੀ ਲੱਖ ਲੱਖ ਵਧਾਈ ਦਿੰਦੇ ਹਾਂ।
ਇਸ ਮੌਕੇ ਤੇ ਅੱਜ ਪ੍ਰਧਾਨ ਜੀ ਕਾਪੀਆਂ ਵੀ ਬੱਚਿਆਂ ਨੂੰ ਜੋ ਸਕੂਲਾਂ ਵਾਲਿਆਂ ਨੂੰ ਦਿੱਤੀਆਂ ਗਈਆਂ ਨੇ।
ਹਾਂਜੀ, ਇਹ ਲਾਇਨਜ਼ ਕਲੱਬ ਰੋਇਲ ਵੱਲੋਂ ਇਹ ਹਰ ਸਾਲ ਉਪਰਾਲਾ ਕੀਤਾ ਜਾਂਦਾ ਜੀ। ਉਹਨਾਂ ਵੱਲੋਂ ਇਹ ਨਿਰਸਵਾਰਥ ਸੇਵਾ ਕੀਤੀ ਜਾਂਦੀ ਹੈ ਬੱਚਿਆਂ ਨੂੰ ਵੀ ਹਰ ਵਕਤ ਕੋਈ ਨਾ ਕੋਈ ਇਹ ਮੁਹਿੰਮ ਚਲਾਉਂਦੇ ਰਹਿੰਦੇ ਨੇ। ਉਹਨਾਂ ਦਾ ਵੀ ਅਸੀਂ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦੇ ਹਾਂ।
ਮੈਂ ਹਰਪਾਲ ਸਿੰਘ ਲਾਡੀ ਜੀ, ਠੇਕੇਦਾਰ ਘੱਗੇ ਤੋਂ, ਮੇਰੀ ਵਾਈਫ ਕੌਂਸਲਰ ਨੇ। ਸਭ ਤੋਂ ਪਹਿਲਾਂ ਤਾਂ ਫਾਸਟ ਪਟਿਆਲਾ ਨਿਊਜ਼ ਚੈਨਲ ਤੇ ਸੱਚਮੁੱਚ ਚੈਨਲ ਜੀ ਆਇਆਂ ਨੂੰ। ਅੱਜ 15 ਅਗਸਤ 1947 ਨੂੰ ਜਿਵੇਂ ਆਪਣਾ ਕਈ ਦਹਾਕਿਆਂ ਤੋਂ ਦੇਸ਼ ਗੁਲਾਮ ਰਿਹਾ ਅੰਗਰੇਜ਼ਾਂ ਦੇ ਅਧੀਨ, 15 ਅਗਸਤ 1947 ਨੂੰ ਆਜ਼ਾਦ ਹੋਇਆ ਸੀ। ਉਸ ਦੇ ਮੁਤਾਬਕ ਜੋ ਸੰਵਿਧਾਨ ਬਣਿਆ ਜਾਂ ਉਸ ਤੋਂ ਬਾਅਦ ਜੋ ਜੋ ਸੰਵਿਧਾਨ 'ਚ ਸੋਧਾਂ ਹੋਈਆਂ, ਅੱਜ ਉਸ ਲੜੀ ਦੇ ਤਹਿਤ ਮੇਰੇ ਵੱਲੋਂ, ਸਾਡੇ ਹਲਕੇ ਦੇ ਇੰਚਾਰਜ ਐਮਐਲਏ ਬਾਈ ਕੁਲਵੰਤ ਸਿੰਘ ਜੀ ਬਾਜੀਗਰ, ਬਾਈ ਮਿੱਠੂ ਜੀ ਸਾਡੇ ਪ੍ਰਧਾਨ ਨਗਰ ਕੌਂਸਲ ਦੇ, ਸਾਰਿਆਂ ਵੱਲੋਂ ਦੇਸ਼ ਵਾਸੀਆਂ ਨੂੰ, ਘੱਗਾ ਨਗਰ ਕੌਂਸਲ ਦੇ ਘੱਗਾ ਨਗਰ ਨੂੰ 15 ਅਗਸਤ ਦੀਆਂ ਬਹੁਤ ਬਹੁਤ ਵਧਾਈਆਂ, ਕਿਉਂਕਿ ਪੰਜਾਬ ਸ਼ੁਰੂ ਤੋਂ ਹੀ ਸੂਰਮਿਆਂ ਦੀ ਧਰਤੀ ਰਿਹਾ। ਜੋ ਅੱਜ ਦਾ ਦਿਨ ਹੈ, ਆਪਾਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਜਾਂ ਆਪਣੇ ਨਾਲ ਲੱਗਦੇ ਭੈਣ ਭਰਾਵਾਂ ਨੂੰ ਦੱਸ ਸਕਦੇ ਹਾਂ ਵੀ ਕਿਸ ਤਰ੍ਹਾਂ 15 ਅਗਸਤ ਕਿਉਂ ਮਨਾਈ ਜਾਂਦੀ ਹੈ, ਇਸ ਦੇ ਪਿੱਛੇ ਕੀ ਹੈ। ਅਸੀਂ ਅੱਜ ਸਾਡੀ ਪੂਰੀ ਟੀਮ ਤੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਡਾ ਰੋਟਰੀ ਕਲੱਬ ਹੈ ਜੋ ਬੱਚਿਆਂ ਨੂੰ ਬੁੱਕਸ ਵਗੈਰਾ ਵੀ ਦਿੱਤੀ ਗਈਆਂ, ਹੋਰ ਵੀ ਕੋਈ ਨਾ ਕੋਈ ਅੱਜ ਸਾਨੂੰ ਉਮੀਦ ਹੈ ਸਰਕਾਰ ਵੱਲੋਂ ਵੀ ਕੋਈ ਨਾ ਕੋਈ ਸੁੱਖ ਸਹੂਲਤ ਮਿਲੂਗੀ, ਜਿਸ ਤਰ੍ਹਾਂ ਹਰ ਸਾਲ ਹੁੰਦਾ। ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਜੀ ਆਇਆਂ ਨੂੰ। ਬਹੁਤ।
ਚੰਦ।
ਤੇ ਅੱਜ ਦੇ 15 ਆਜ਼ਾਦੀ ਦਿਹਾੜੇ ਦੇ ਉੱਤੇ ਤੁਸੀਂ ਕੀ ਲੋਕਾਂ ਨੂੰ ਮੋਟੀਵੇਸ਼ਨ ਦੇਣਾ ਚਾਹੋਗੇ?
ਸਭ ਤੋਂ ਵੱਡੀ ਗੱਲ ਇਹ ਹੈ ਜੀ, ਜਿਹੜੀ ਆਜ਼ਾਦੀ 15 ਅਗਸਤ 1947 ਨੂੰ ਆਪਣਾ ਦੇਸ਼ ਆਜ਼ਾਦ ਹੋਇਆ ਹੈ, ਇਹਦੇ ਪਿੱਛੇ ਬਹੁਤ ਵੱਡੀਆਂ ਕੁਰਬਾਨੀਆਂ, ਬਹੁਤ ਵੱਡੇ ਸ਼ਹੀਦ ਜਿਨ੍ਹਾਂ ਨੇ ਆਪਣੀਆਂ ਜਵਾਨੀਆਂ ਕੁਰਬਾਨੀਆਂ ਕੀਤੀਆਂ ਨੇ, ਉਹਨਾਂ ਦੀ ਯਾਦ ਵਿੱਚ ਅਸੀਂ 15 ਅਗਸਤ 1947 ਦੀ ਜਿਹੜੀ ਯਾਦ ਹੈ ਉਹ ਤਾਜ਼ਾ ਕਰਦੇ ਹਾਂ ਅਸੀਂ। ਅਤੇ ਮੈਂ ਤਾਂ ਇੰਨੀ ਗੱਲ ਕਹਾਂਗਾ ਵੀ ਜਿਹੜੀ ਆਪਣੀ ਪਿਛਲੀ ਪੀੜ੍ਹੀ ਹੈ, ਬੱਚੇ ਨੇ, ਉਹਨਾਂ ਨੂੰ ਜਾਣਕਾਰੀ ਦੇਣ ਦਾ ਆਪਣਾ ਹੱਕ ਬਣਦਾ। ਔਰ ਜਿਵੇਂ ਸ਼ਕਤੀ ਨੇ ਕਿਹਾ ਵੀ ਇਹ ਇੱਕ ਤਿਉਹਾਰ ਦੀ ਤਰ੍ਹਾਂ ਮਨਾਇਆ ਜਾਣਾ ਚਾਹੀਦਾ। ਅਤੇ ਅਸੀਂ ਲਾਇਨ ਕਲੱਬ ਘੱਗਾ ਜਿਹੜਾ ਸਾਡਾ 2 ਸਾਲ ਪਹਿਲਾਂ ਹੋਂਦ 'ਚ ਆਇਆ ਸੀਗਾ, ਅਤੇ ਅਸੀਂ ਆਏ ਸਾਲ ਬੱਚਿਆਂ ਵਾਸਤੇ ਕੁਛ ਨਾ ਕੁਛ ਗਿਫਟ ਅਦਾ ਕਰਦੇ ਹਾਂ ਅਸੀਂ। ਅਤੇ ਇਸ ਸਾਲ ਵੀ ਅਸੀਂ ਉਹਨਾਂ ਉਸ ਲੀਹਾਂ ਚੱਲਦੇ ਹੋਏ ਅਸੀਂ ਬੱਚਿਆਂ ਨੂੰ ਅਸੀਂ ਉਹ ਸਟੇਸ਼ਨਰੀ ਵਗੈਰਾ ਜਿਹੜਾ ਉਹ ਅਸੀਂ ਦਿੱਤਾ। ਸੋ ਸਾਰੇ ਹੀ ਨਗਰ ਵਾਸੀਆਂ ਨੂੰ ਅਤੇ ਤੁਹਾਡੇ ਚੈਨਲ ਨੂੰ ਲੱਖ ਲੱਖ ਵਧਾਈ ਹੋਵੇ। ਜੈ ਹਿੰਦ।
ਕੀ ਨਾਂ ਜੀ?
ਮੈਂ ਪ੍ਰੇਮ ਚੰਦ ਆ ਜੀ, ਕੌਂਸਲ ਲਾਇਨਜ਼ ਕਲੱਬ ਰੋਇਲ ਦਾ ਪ੍ਰਧਾਨ ਜੀ ਘੱਗੇ ਤੋਂ। ਮੈਂ ਆਪਣਾ 1947 ਤੋਂ ਜਦੋਂ ਦੇਸ਼ ਆਜ਼ਾਦ ਹੋਇਆ ਹੈ, ਉਸ ਦੇ ਬਾਰੇ ਮੈਂ ਇਹੀ ਗੱਲ ਕਹਾਂਗਾ ਕਿ ਬੱਚਿਆਂ ਨੂੰ ਵੀ ਪ੍ਰੇਰਿਤ ਕੀਤਾ ਜਾਵੇ ਤਾਂ ਕਿ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਸਾਡੇ ਨੂੰ ਪਤਾ ਲੱਗੇ ਵੀ ਹਾਂ, ਸਾਡੇ ਮਾਂ ਬਾਪ ਨੇ ਜਾਂ ਸਾਡੇ ਬਜ਼ੁਰਗਾਂ ਨੇ ਕਿਵੇਂ ਹੰਢਾ ਕੇ ਆਪਦੇ ਉੱਪਰ ਤਾਂ ਦੇਸ਼ ਨੂੰ ਆਜ਼ਾਦ ਕੀਤਾ ਹੈ। ਅਤੇ ਬੱਚਿਆਂ ਨੂੰ ਵੱਧ ਤੋਂ ਵੱਧ ਇਹੀ ਅਸੀਂ ਇਹ ਕਹਾਂਗੇ ਵੀ ਵੱਧ ਤੋਂ ਵੱਧ ਪੜ੍ਹੋ, ਜਿੰਨੇ ਪੜ੍ਹ ਲਓਗੇ ਉਨਾ ਹੀ ਤੁਹਾਡਾ ਉਹ ਹੋਏਗਾ। ਨਹੀਂ ਕਿਉਂ ਪਹਿਲਾਂ ਬਜ਼ੁਰਗ ਅਨਪੜ੍ਹ ਹੁੰਦੇ ਸੀ, ਉਹਨਾਂ ਨੂੰ ਕਿਸੇ ਨੇ ਜਿੱਧਰ ਲਾ ਲਿਆ, ਸਹੂਲਤਾਂ ਨਹੀਂ ਮਿਲਦੀਆਂ ਸੀ। ਜਿੰਨੇ ਵੀ ਆਪਾਂ ਹੁਣ ਅੱਜ ਕੱਲ੍ਹ ਬਹੁਤ ਔਨਲਾਈਨ ਨਾ ਜਿੰਨੀ ਵੀ ਪੜ੍ਹਾਈ ਆ ਜਾਂ ਹੋਰ ਆ, ਇਹਦੇ ਨਾਲ ਸਹੂਲਤਾਂ ਬਹੁਤ ਬੱਚਿਆਂ ਨੂੰ ਮਿਲਦੀਆਂ ਹਨ।
ਇਹ ਘੱਗੇ ਦੀਆਂ ਨਗਰ ਪੰਚਾਇਤ ਦੀਆਂ ਇਸ ਟਾਈਮ ਦੀਆਂ ਤਸਵੀਰਾਂ ਨੇ, ਜਿੱਥੇ ਕਿ ਅੱਜ 15 ਅਗਸਤ ਵਾਲੇ ਦਿਨ ਬੱਚਿਆਂ ਨੂੰ ਜੋ ਕਾਪੀਆਂ ਕਿਤਾਬਾਂ ਜੋ ਵੰਡੀਆਂ ਗਈਆਂ ਨੇ। ਅੱਜ 15 ਅਗਸਤ ਵਾਲੇ ਦਿਨ ਨਗਰ ਪੰਚਾਇਤ ਘੱਗਾ ਵੱਲੋਂ ਜੋ ਬੂਟੇ ਚਲਾਉਣ ਦੀ, ਜੋ ਲਗਾਉਣ ਦੀ ਮੁਹਿੰਮ ਚਲਾਈ ਗਈ ਹੈ।